Aam Aadmi Party ਦੇ ਇੱਕ ਤੋਂ ਬਾਅਦ ਇੱਕ ਮੰਤਰੀਆਂ ਦੇ ਕਾਰਨਾਮੇ ਜਿਹੜੇ ਆ ਉਹ ਸਾਹਮਣੇ ਆ ਰਹੇ ਆ। ਹੁਣ ਮੰਤਰੀ ਬਲਕਾਰ ਸਿੰਘ ਦੀ ਅਸ਼ਲੀਲ ਵੀਡੀਓ ਵਾਇਰਲ ਹੋਣ ਤੋਂ ਬਾਅਦ ਇੱਕ ਹੋਰ ਮੰਤਰੀ ਦੀ ਵੀਡੀਓ ਚਰਚਾ ਦਾ ਵਿਸ਼ਾ ਔਰ ਉਹ ਮੁਸੀਬਤ ਦੇ ਵਿੱਚ ਘਿਰ ਗਿਆ। ਕਿਹੜਾ ਮੰਤਰੀ ਹੈ, ਕਿਹੋ ਜਿਹੀ ਵੀਡੀਓ ਔਰ ਮੁਸੀਬਤ ਦੇ ਵਿੱਚ ਕਿਉਂ ਘਿਰਿਆ, ਇਸ ਤੇ ਅਹਿਮ ਜਿਹੜੀ ਅਸੀਂ ਚਰਚਾ ਕਰਨੀ ਹੈਗੀ ਆ। ਨਾਲ ਹੀ ਨਾਲ ਗੱਲਬਾਤ ਜਿਹੜੀ ਆ ਕਰਾਂਗੇ ਕਿ Aam Aadmi Party ਦੀ ਸਰਕਾਰ ਇੱਕ ਵੱਡਾ ਫੈਸਲਾ ਲੈਣ ਜਾ ਰਹੀ ਹੈ, ਜਿਹਦੇ ਨਾਲ ਲਗਭਗ ਅੱਧਾ ਪੰਜਾਬ ਜਿਹੜਾ ਉਹ ਪ੍ਰਭਾਵਿਤ ਹੋ ਜਾਊਗਾ। ਔਰ ਕਹਿੰਦੇ ਆ ਕਿ Aam Aadmi Party ਦੀ ਸਰਕਾਰ ਪੈਂਤੀ ਲੱਖ ਰਾਸ਼ਨ ਕਾਰਡ ਜਿਹੜੀ ਉਹ ਰੱਦ ਕਰਨ ਜਾ ਰਹੀ ਹੈ, ਜਿਹਦੇ ਨਾਲ ਤਕਰੀਬਨ ਡੇਢ ਕਰੋੜ ਦੇ ਲੋਕ ਜਿਹੜੇ ਆ ਉਹ ਪ੍ਰਭਾਵਿਤ ਹੋਣਗੇ। ਇਹਦਾ ਸਿਆਸੀ ਤੌਰ ਤੇ ਕਿੰਨਾ ਕੁ ਅਸਰ ਜਾਊਗਾ ਔਰ ਪੰਜਾਬ ਦੇ ਲੋਕਾਂ ਤੇ ਕਿੰਨਾ ਅਸਰ ਜਾਊ, ਇਸ ਤੇ ਅਹਿਮ ਜਿਹੜੀ ਆ ਚਰਚਾ ਕਰਨੀ ਹੈ। ਉਧਰ ਅਧਿਆਪਕਾਂ ਦੇ ਨਾਲ ਵੀ ਵੱਡਾ ਧੋਖਾ ਹੋ ਗਿਆ, ਕਿਵੇਂ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ। ਉਹਨਾਂ ਦੇ ਵੀ ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ ਹੈ Aam Aadmi Party ਦੀ ਸਰਕਾਰ ਨੂੰ। ਔਰ ਇਹ ਵੀ ਨਹੀਂ ਹੈ ਕਿ ਉਹ ਪੱਕੇ ਪੁੱਕੇ ਕਰਨ ਵਾਲੀ ਗੱਲ ਨਹੀਂ ਹੈ, ਇਹ ਮਸਲਾ ਨਵਾਂ ਹੈਗਾ। ਕਿਹੜਾ ਮਸਲਾ, ਇਸ ਤੇ ਅਹਿਮ ਚਰਚਾ ਜਿਹੜੀ ਆ ਉਹ ਕਰਨੀ ਹੈ। ਤਾਂ ਉਧਰ ਕੱਲ ਰਾਹੁਲ ਗਾਂਧੀ ਪੰਜਾਬ ਆਏ, ਕਿਸਾਨਾਂ ਦੇ ਨਾਲ ਵੱਡੇ ਵਾਅਦੇ ਕਰਕੇ ਗਏ, ਕੀ ਉਹ ਵਾਅਦੇ ਪੂਰੇ ਹੋਣ ਵਾਲੇ ਹੈਗੇ ਆ ਜਾਂ ਨਹੀਂ, ਇਹਨਾਂ ਤੇ ਵੀ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ ਅਣਖੀ ਸਾਹਿਬ, ਸਭ ਤੋਂ ਮਹੱਤਵਪੂਰਨ ਜਿਹੜੀ ਖਬਰ ਮੈਂ ਇਹੀ ਲੈਣੀ ਚਾਹੂੰਗਾ ਕਿ ਕਹਿੰਦੇ ਕਿ Aam Aadmi Party ਦੀ ਸਰਕਾਰ ਇੱਕ ਵੱਡਾ ਫੈਸਲਾ ਲੈਣ ਜਾ ਰਹੀ ਹੈ, ਜਿਹੜੇ ਫੈਸਲੇ ਦੇ ਤਹਿਤ ਕਹਿੰਦੇ ਕਿ ਪੰਜਾਬ ਦੇ ਪੈਂਤੀ ਲੱਖ ਲੋਕਾਂ ਦੇ ਪਰਿਵਾਰਾਂ ਦੇ ਰਾਸ਼ਨ ਕਾਰਡ ਜਿਹੜੇ ਆ ਉਹ ਰੱਦ ਕਰਨ ਜਾ ਰਹੀ ਹੈ ਔਰ ਕੋਈ ਨਵੀਂ ਕੋਈ ਸਕੀਮ ਦੇ ਤਹਿਤ ਕੋਈ ਇੱਕ ਨਵਾਂ ਫਾਰਮ ਭਰਨ ਜਾ ਰਹੀ ਹੈ, ਉਹਦੇ ਤਹਿਤ ਕੋਈ ਅੱਗੇ ਕੋਈ ਨਵੇਂ ਬਣਨਗੇ ਫਿਰ। ਤੇ ਕਹਿੰਦੇ ਕਿ ਇਹ ਪੈਂਤੀ ਲੱਖ ਰਾਸ਼ਨ ਕਾਰਡ ਰੱਦ ਕਰਨ ਦੇ ਨਾਲ ਤਕਰੀਬਨ ਡੇਢ ਕਰੋੜ ਦੇ ਲਗਭਗ ਲੋਕ ਜਿਹੜੇ ਆ ਉਹ ਇਸ ਸਕੀਮ ਤੋਂ ਵਾਂਝੇ ਹੋ ਜਾਣਗੇ ਔਰ ਉਹਨਾਂ ਤੇ ਅਸਰ ਜਾਊਗਾ। ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ, ਕੀ ਲੋੜ ਪੈ ਗਈ ਔਰ ਇਹਦਾ ਸਿਆਸੀ ਤੌਰ ਤੇ ਔਰ ਲੋਕਾਂ ਦੇ ਉੱਪਰ ਕਿੰਨਾ ਕੁ ਅਸਰ ਜਿਹੜਾ ਪਊ?
ਸੁਖਵਿੰਦਰ ਜੀ, Aam Aadmi Party ਦੀ ਸਰਕਾਰ ਵੱਲੋਂ ਇਹੋ ਜਿਹੇ ਜਿਹੜੇ ਫੈਸਲੇ ਲਏ ਜਾ ਰਹੇ ਆ, ਇਹ ਲੋਕ ਵਿਰੋਧੀ ਫੈਸਲੇ ਕਹੇ ਜਾ ਸਕਦੇ ਆ। ਬੀਤੇ ਸਮੇਂ ਦੇ ਵਿੱਚ ਵੀ ਅਜਿਹੇ ਫੈਸਲੇ ਹੋਏ ਔਰ ਜਦੋਂ ਫਿਰ ਲੋਕਾਂ ਦਾ ਦਬਾਅ ਪੈਂਦਾ ਤਾਂ ਫਿਰ ਸਰਕਾਰ ਜਿਹੜੀ ਹੈ ਯੂ ਟਰਨ ਲੈ ਲੈਂਦੀ ਹੈ। ਹੁਣ ਇਹ ਇੱਕ ਨਵਾਂ ਮਸਲਾ ਜਿਹੜਾ ਉਹ ਸਾਹਮਣੇ ਆਇਆ। ਨੈਸ਼ਨਲ ਫੂਡ ਸਿਕਿਉਰਿਟੀ ਐਕਟ ਦੋ ਹਜ਼ਾਰ ਤੇਰਾਂ ਦੇ ਅਨੁਸਾਰ ਆ ਜਿਹੜੀ ਰਾਜ ਸਰਕਾਰ ਨੇ ਰਾਸ਼ਨ ਕਾਰਡ ਸੁਖਵਿੰਦਰ ਜੀ ਪੰਜਾਬ ਦੇ ਵਿੱਚ ਬਣਾ ਕੇ ਦਿੱਤੇ, ਤਾਂ ਉਹ ਜਿਹੜੇ ਰਾਸ਼ਨ ਕਾਰਡ ਬਣਾਏ, ਤੁਹਾਨੂੰ ਯਾਦ ਹੋਣਾ ਕਿ ਪਹਿਲਾਂ ਵੀ Aam Aadmi Party ਦੀ ਸਰਕਾਰ ਨੇ ਕੁਝ ਰਾਸ਼ਨ ਜਿਹੜੇ ਰਾਸ਼ਨ ਕਾਰਡ ਸੀ ਉਹ ਰੱਦ ਕਰ ਦਿੱਤੇ, ਪਰ ਐਨ ਚੋਣਾਂ ਦਾ ਮਾਹੌਲ ਜਦੋਂ ਲੱਗਾ, ਚੋਣਾਂ ਦਾ ਮਾਹੌਲ ਜਦੋਂ ਬਣਨ ਲੱਗਾ ਤਾਂ ਦਸ ਲੱਖ ਜਿਹੜੇ ਕਾਰਡ ਸੀ ਦੁਬਾਰਾ ਇਹਨਾਂ ਨੇ ਬਹਾਲ ਕਰ ਦਿੱਤੇ ਸੀ ਬੀਤੇ ਦਿਨਾਂ ਦੇ ਵਿੱਚ। ਹੁਣ ਪਤਾ ਲੱਗਾ ਕਿ ਜਦੋਂ ਹੁਣ ਇਹ ਚੋਣਾਂ ਖਤਮ ਹੋਣ ਵਾਲੀਆਂ ਨੇ, ਇੱਕ ਜੂਨ ਨੂੰ ਜਿਹੜੀਆਂ ਵੋਟਾਂ ਪੈ ਜਾਣੀਆਂ, ਚਾਰ ਜੂਨ ਨੂੰ ਰਿਜ਼ਲਟ ਆ ਜਾਣਾ ਹੈ ਤੇ Aam Aadmi Party ਨੇ ਜਿਹੜਾ ਸਿਆਸੀ ਲਾਹਾ ਲੈਣਾ ਸੀ ਉਹ ਲੈ ਲਿਆ। ਤਾਂ ਉਸ ਤੋਂ ਮਗਰੋਂ ਪਤਾ ਲੱਗਾ ਕਿ ਪੈਂਤੀ ਲੱਖ ਦੇ ਕਰੀਬ ਜਿਹੜੇ ਰਾਸ਼ਨ ਕਾਰਡ ਨੇ ਉਹ ਸਰਕਾਰ ਰੱਦ ਕਰਨ ਜਾ ਰਹੀ ਆ, ਜਿਹਦੇ ਨਾਲ ਇੱਕ ਕਰੋੜ ਇਕਤਾਲੀ ਲੱਖ ਜਿਹੜੇ ਲੋਕ ਲਾਭਪਾਤਰੀ ਜਿਹੜੇ ਸੁਖਵਿੰਦਰ ਜੀ ਉਹ ਪ੍ਰਭਾਵਿਤ ਹੋਣਗੇ। ਹੁਣ ਇਹ ਸਭ ਦੇ ਵਾਸਤੇ ਉਹਨਾਂ ਨੇ ਇੱਕ ਨਵਾਂ ਸਰਵੇਖਣ ਜਿਹੜਾ ਡੀ ਨੋਵੇ ਸਰਵੇਖਣ ਜਿਹੜਾ ਇੱਕ ਫਾਰਮ ਛਪਾਇਆ, ਜਿਹੜਾ ਫੂਡ ਐਂਡ ਸਪਲਾਈ ਵਿਭਾਗ ਦੇ ਰਾਹੀਂ ਜਾਂ ਹੋਰ ਵਿਭਾਗਾਂ ਦੇ ਰਾਹੀਂ ਪੰਜਾਬ ਦੇ ਵਿੱਚੋਂ ਉਹ ਸਰਵੇ ਕਰਾਏਗਾ, ਤਾਂ ਫਿਰ ਉਸ ਆਧਾਰ ਤੇ ਨਵੇਂ ਜਿਹੜੇ ਨੇ ਰਾਸ਼ਨ ਕਾਰਡ ਜਿਹੜੇ ਬਣਾਏ ਜਾਣਗੇ। ਹੁਣ ਇਹ ਜਿਹੜਾ ਨਵਾਂ ਸ਼ਬਦ ਜਿਹਦੇ ਉੱਤੇ ਮੈਂ ਜ਼ੋਰ ਦੇ ਕੇ ਗੱਲ ਕੀਤੀ ਹੈ ਸੁਖਵਿੰਦਰ ਜੀ, ਇਹ ਨਵਿਆਂ ਦਾ ਭਾਵ ਇਹ ਆ ਕਿ ਬੀਤੇ ਸਮੇਂ ਦੇ ਵਿੱਚ ਵੀ ਰਵਾਇਤੀ ਪਾਰਟੀਆਂ ਜਿਹੜੀਆਂ ਸਨ, ਚਾਹੇ ਅਕਾਲੀ ਭਾਜਪਾ ਦੀ ਸਰਕਾਰ ਸੀ, ਚਾਹੇ ਉਹ ਕਾਂਗਰਸ ਦੀ ਸਰਕਾਰ ਹੋਵੇ, ਹਮੇਸ਼ਾ ਉਹ ਸਰਕਾਰਾਂ ਦੇ ਜਿਹੜੇ ਵਿਧਾਇਕ ਹੁੰਦੇ ਨੇ ਆਪੋ ਆਪਣੇ ਚਹੇਤਿਆਂ ਦੇ, ਜਿਨ੍ਹਾਂ ਦੇ ਕਾਰਡ ਨਹੀਂ ਬਣੇ ਹੁੰਦੇ ਉਹਨਾਂ ਦੇ ਵਿੱਚ ਨੀਲੇ ਕਾਰਡ ਚੱਲਦੇ ਸੀ, ਉਹ ਨੀਲੇ ਕਾਰਡ ਬਣਾਉਂਦੇ ਆ। ਤਾਂ Aam Aadmi Party ਦੀ ਸਰਕਾਰ ਹੁਣ ਉਸੇ ਲੀਹਾਂ ਤੇ ਚੱਲਦਿਆਂ ਹੋਇਆਂ ਪੈਂਤੀ ਲੱਖ ਦੇ ਜਿਹੜੇ ਰਾਸ਼ਨ ਕਾਰਡ ਦੇ ਜਿਹੜੇ ਪੁਰਾਣੇ ਬਣੇ ਨੇ ਉਹਨਾਂ ਨੂੰ ਰੱਦ ਕਰੂਗੀ ਤੇ ਨਵੇਂ ਜਿਹੜੇ ਨੇ ਦਸ ਲੱਖ ਦੇ ਨਵੇਂ ਕਰੀਬ ਜਿਹੜੇ ਆਪਣੇ ਉਹਨਾਂ ਨੇ ਹਮਾਇਤੀਆਂ ਨੂੰ, ਸਮਰਥਕਾਂ ਨੂੰ ਦੇਣੇ ਆ, ਉਹਨਾਂ ਨੂੰ ਉਹਨਾਂ ਨੇ ਤਿਆਰ ਕਰਕੇ ਦੇਣੇ ਆ, ਤਾਂ ਜੋ ਸਿਆਸੀ ਲਾਹਾ ਜਿਹੜਾ ਆਉਂਦੇ ਸਮੇਂ 'ਚ ਜਿਹੜਾ ਲਿਆ ਜਾ ਸਕੇ। ਪਰ ਜੇਕਰ ਹੁਣ ਪੈਂਤੀ ਲੱਖ ਰਾਸ਼ਨ ਕਾਰਡ ਜੇਕਰ ਪੰਜਾਬ ਦੀ ਮੌਜੂਦਾ ਸਰਕਾਰ ਰੱਦ ਕਰਦੀ ਹੈ ਤਾਂ ਇੱਕ ਕਰੋੜ ਇਕਤਾਲੀ ਲੱਖ ਲਾਭਪਾਤਰੀ ਪ੍ਰਭਾਵਿਤ ਹੁੰਦੇ ਆ, ਭਾਵ ਕਿ ਅੱਧਾ ਪੰਜਾਬ ਜੇ ਪ੍ਰਭਾਵਿਤ ਹੁੰਦਾ ਤਾਂ ਉਸ ਦਾ ਬਹੁਤ ਵੱਡਾ ਜਿਹੜਾ ਅਸਰ ਆ ਉਹ ਲੋਕਾਂ ਤੇ ਪੈਣਾ ਆ ਤੇ ਨਾਲ ਹੀ ਨਾਲ ਸਰਕਾਰ ਨੂੰ ਵੀ ਇਸ ਦੇ ਨਤੀਜੇ ਜਿਹੜੇ ਭੁਗਤਣੇ ਜਿਹੜੇ ਆ ਉਹ ਪੈ ਸਕਦੇ ਆ। ਬੀਤੇ ਸਮੇਂ ਦੇ ਵਿੱਚ ਆਟਾ ਦਾਲ ਸਕੀਮ ਜਿਹੜੀ ਸੀ ਉਹ ਵੀ ਪੰਜਾਬ ਸਰਕਾਰ ਦੀ ਜਿਹੜੀ ਆ ਵਿਵਾਦਾਂ 'ਚ ਰਹੀ ਆ। ਉਦੋਂ ਵੀ ਕਈ ਰਾਸ਼ਨ ਕਾਰਡ ਹੋਲਡਰਾਂ ਨੇ ਜਿਹੜੇ ਮਾਫ ਕਰਨਾ ਡਿਪੂ ਹੋਲਡਰਾਂ ਨੇ ਸਰਕਾਰ ਦੀ ਇਸ ਸਕੀਮ ਦਾ ਜਿਹੜਾ ਵਿਰੋਧ ਕੀਤਾ ਸੀ। ਇਹਨਾਂ ਨੇ ਕਿਹਾ ਸੀ ਕਿ ਅਸੀਂ ਰਾਸ਼ਨ ਜਿਹੜਾ ਡਿਪੂ ਹੋਲਡਰਾਂ ਦੇ ਰਾਹੀਂ ਨਹੀਂ ਦੇਣਾ ਬਲਕਿ ਆਪਣੇ ਪੱਧਰ ਤੇ ਦੇਣਾ। ਤੇ ਮੈਨੂੰ ਯਾਦ ਆ ਕਿ Bhagwant Maan ਦਾ ਇੱਕ ਵੀਡੀਓ ਵੀ ਆਇਆ ਸੀ ਘਰ ਘਰ ਜਾ ਕੇ ਜਦੋਂ ਇਹਨਾਂ ਨੇ ਆਟਾ ਦਾਲ ਜਿਹੜੀ ਲੋਕਾਂ ਨੂੰ ਦਿੱਤਾ, ਤਾਂ ਉਸ ਤੋਂ ਬਾਅਦ ਕਹਿੰਦੇ ਉਹ ਵੀ ਸਕੀਮ ਜਿਹੜੀ ਸੁਖਵਿੰਦਰ ਜੀ ਚੱਲੀ ਨਹੀਂ, ਉਹ ਵੀ ਬੀਤੇ ਦਿਨਾਂ ਤੋਂ ਕਾਫੀ ਦਿਨਾਂ ਤੋਂ ਬੰਦ ਹੈਗੀ ਹੈ। ਲੋਕਾਂ ਨੂੰ ਜਿਹੜਾ ਆਟਾ ਦਾਲ ਜਿਹੜਾ ਸਰਕਾਰ ਵੱਲੋਂ ਮਿਲਣਾ ਸੀ ਉਹ ਨਹੀਂ ਮਿਲਿਆ। ਹਾਲਾਂਕਿ ਇਹ ਕੇਂਦਰ ਸਰਕਾਰ ਦੀ ਸਕੀਮ ਸੀ, ਪਰ ਕੇਂਦਰ ਸਰਕਾਰ ਦੀ ਸਕੀਮ ਨੂੰ ਪੰਜਾਬ ਸਰਕਾਰ ਨੇ ਆਪਣੇ ਰਾਹੀਂ ਵਰਤ ਕੇ ਤੇ ਆਪਣਾ ਇਹਦਾ ਸਿਆਸੀ ਲਾਹਾ ਲੈਣ ਦਾ ਜਿਹੜਾ ਯਤਨ ਉਹ ਕੀਤਾ ਹੈ। ਹੁਣ ਇੱਕ ਪਾਸੇ ਪੈਂਤੀ ਲੱਖ ਕਾਰਡਾਂ ਨੂੰ ਰੱਦ ਕਰਨਾ, ਦੂਜੇ ਪਾਸੇ ਅੱਧਾ ਪੰਜਾਬ ਇਸ ਨਾਲ ਪ੍ਰਭਾਵਿਤ ਹੋਣਾ ਤੇ ਤੀਸਰੇ ਬੰਨੇ ਆਪਣੇ ਚਹੇਤਿਆਂ ਨੂੰ ਖੁਸ਼ ਕਰਨ ਦੀ ਜਿਹੜੀ ਨੀਤੀ ਆ ਇਹ Aam Aadmi Party ਦੀ ਸਰਕਾਰ ਤੋਂ ਸੁਖਵਿੰਦਰ ਜੀ ਮਹਿੰਗੀ ਪੈ ਸਕਦੀ ਹੈ, ਕਿਉਂਕਿ ਸਮੇਂ-ਸਮੇਂ ਤੇ ਜਿਹੜੀਆਂ ਸਰਕਾਰ ਦੀਆਂ ਅਜਿਹੀਆਂ ਲੋਕ ਮਾਰੂ ਨੀਤੀਆਂ ਨੇ ਉਹਨਾਂ ਦਾ ਵਿਰੋਧ ਜਿਹੜਾ ਹੁੰਦਾ ਆ। ਬੀਤੇ ਦਿਨਾਂ ਵਿੱਚ ਅਸੀਂ ਗੱਲ ਨਹਿਰੀ ਪਾਣੀ ਦੀ ਵੀ ਗੱਲ ਅਸੀਂ ਕੀਤੀ ਸੀ, ਉਹ ਵੀ ਫੈਸਲਾ ਜਿਹੜਾ ਸਰਕਾਰ ਨੇ ਵਾਪਸ ਲੈ ਲਿਆ। ਹੁਣ ਸਰਕਾਰ ਦੀ ਇਹ ਜਿਹੜੀ ਯੋਜਨਾ ਜਿਹੜੀ ਚੱਲ ਰਹੀ ਆ, ਸੁਭਾਵਿਕ ਆ ਕਿ ਪੰਜਾਬ ਦੇ ਲੋਕਾਂ ਨੂੰ ਇਸ ਦਾ ਜਿਹੜਾ ਝਟਕਾ ਜਿਹੜਾ ਲੱਗੇਗਾ ਜੇਕਰ ਇਹ ਪਾਸ ਹੋ ਜਾਂਦਾ, ਜਿਸ ਤਰ੍ਹਾਂ ਡੀ ਨੋਵੇ ਸਰਵੇਖਣ ਵਾਸਤੇ ਉਹਨਾਂ ਨੇ ਫਾਰਮ ਜਿਹੜੇ ਛਪਾ ਲਏ ਗਏ ਆ, ਬਕਾਇਦਾ ਤੌਰ ਤੇ ਉਸ ਦੀ ਫੋਟੋ ਕਾਪੀਆਂ ਵੀ ਮੌਜੂਦ ਨੇ। ਤਾਂ ਅਜਿਹੀ ਸਥਿਤੀ ਦੇ ਵਿੱਚ ਜਿਹੜੀ ਆ Aam Aadmi Party ਦੀ ਸਰਕਾਰ ਵੱਲੋਂ ਅਜਿਹੇ ਲੋਕ ਮਾਰੂ ਫੈਸਲੇ ਜਿਹੜੇ ਨੇ ਇਹ ਲੋਕਾਂ ਨੂੰ ਪ੍ਰਭਾਵਿਤ ਕਰਨਗੇ ਤੇ Aam Aadmi Party ਦੀ ਕਾਰਜਸ਼ੈਲੀ ਦੇ ਉੱਤੇ, ਉਸ ਦੀ ਕਾਰਗੁਜ਼ਾਰੀ ਦੇ ਉੱਤੇ ਵੀ ਪ੍ਰਸ਼ਨ ਚਿੰਨ੍ਹ ਇਹ ਲਾ ਦਿੰਦੀ ਹੈ, ਕਿਉਂਕਿ Aam Aadmi Party ਪਹਿਲਾਂ ਇਹ ਵਾਅਦੇ ਕਰਦੀ ਸੀ ਕਿ ਅਸੀਂ ਆਮ ਲੋਕਾਂ ਦੀ ਸਰਕਾਰ ਆ, ਅਸੀਂ ਆਮ ਵਿਅਕਤੀਆਂ ਦੀ ਗੱਲ ਕਰਨੀ, ਆਮ ਪਰਿਵਾਰਾਂ ਦੀ ਗੱਲ ਕਰਨੀ ਆ, ਅਸੀਂ ਆਮ ਘਰਾਂ ਚੋਂ ਉੱਠ ਕੇ ਆਏ ਹਾਂ। ਤੇ ਜੇਕਰ ਤੁਸੀਂ ਆਮ ਘਰਾਂ ਤੋਂ ਉੱਠ ਕੇ ਆਏ ਵਿਧਾਇਕ ਜੇ, ਤਾਂ ਫਿਰ ਆਮ ਲੋਕਾਂ ਦੀਆਂ ਕੀ ਮਜਬੂਰੀਆਂ ਨੇ, ਉਹਨਾਂ ਦਾ ਵੀ Aam Aadmi Party ਨੂੰ ਪਤਾ ਹੋਣਾ ਚਾਹੀਦਾ। ਜ਼ਰੂਰੀ ਨਹੀਂ ਕਿ ਜਦੋਂ ਤੁਸੀਂ ਸੱਤਾ ਤੋਂ ਬਾਹਰ ਜੇ ਉਦੋਂ ਹੀ ਆਮ ਇੱਕ ਸਧਾਰਨ ਵਿਅਕਤੀ ਦੀਆਂ ਮੁਸ਼ਕਲਾਂ ਦਾ ਪਤਾ ਹੋਵੇ, ਪਰ ਸਥਿਤੀ ਇਹ ਆ ਕਿ ਇਸ ਵੇਲੇ ਹੁਣ ਉਹ ਜਿਹੜੇ ਆਮ ਬੰਦੇ ਸੀ ਉਹ ਖਾਸ ਬਣ ਚੁੱਕੇ ਆ, ਤੇ ਸ਼ਾਇਦ ਇਸੇ ਹੀ ਕਾਰਨ ਸਰਕਾਰ ਜਿਹੜਾ ਇਹ ਲੋਕ ਮਾਰੂ ਫੈਸਲਾ ਲੈਣ ਉੱਤੇ ਉਤਾਰੂ ਆ। ਬਾਕੀ ਦੇਖੋ ਕਿ ਜਿਹੜੀਆਂ ਦੂਜੀ ਲੋਕ ਪੱਖੀ ਜਥੇਬੰਦੀਆਂ ਨੇ ਉਹ ਸਰਕਾਰ ਦੇ ਇਸ ਫੈਸਲੇ ਦਾ ਕਿਸ ਤਰੀਕੇ ਨਾਲ ਵਿਰੋਧ ਕਰਦੀਆਂ ਨੇ। ਅਸਰ ਤਾਂ ਸੁਖਵਿੰਦਰ ਜੀ ਸਿਆਸੀ ਤੌਰ ਤੇ Aam Aadmi Party ਤੇ ਪਵੇਗਾ ਪਵੇਗਾ। ਜਿਸ ਤਰੀਕੇ ਨਾਲ ਖਬਰ ਇਹ ਅੱਜ ਉੱਭਰ ਕੇ ਸਾਹਮਣੇ ਆਈ ਆ, ਹੋ ਸਕਦਾ ਕਿ ਇਸ ਦਾ ਅਸਰ ਇਹਨਾਂ ਲੋਕ ਸਭਾ ਦੀਆਂ ਚੋਣਾਂ ਤੇ ਵੀ ਦੇਖਣ ਨੂੰ ਮਿਲ ਸਕਦਾ ਹੈ, ਕਿਉਂਕਿ ਖਬਰ ਜਿਹੜੀ ਐਨ ਉਸ ਸਮੇਂ ਆਈ ਆ ਕਿ ਜਦੋਂ ਲੋਕ ਸਭਾ ਚੋਣਾਂ ਐਨ ਸਿਰ ਤੇ ਖੜੀਆਂ ਨੇ, ਤਾਂ ਜੇ ਲੋਕ ਇਸ ਚੀਜ਼ ਨੂੰ ਵੇਖਦੇ ਆ ਤਾਂ ਸੁਭਾਵਿਕ ਆ ਕਿ ਅਸਰ ਜਿਹੜਾ ਸੁਖਵਿੰਦਰ ਜੀ ਇਹਨਾਂ ਲੋਕ ਸਭਾ ਚੋਣਾਂ ਤੇ ਵੀ ਪੈ ਸਕਦਾ ਆ।
ਬਿਲਕੁਲ
ਹੁਣ ਦੇਖੋ ਅਗਲੇ ਦਿਨਾਂ ਦੇ ਵਿੱਚ ਸਰਕਾਰ ਯੂ ਟਰਨ ਲੈਂਦੀ ਆ ਤੇ ਜਾਂ ਇਸ ਨੂੰ ਲਾਗੂ ਕਰਦੀ ਆ। ਫਿਲਹਾਲ ਇਹ ਸਕੀਮ ਸਰਕਾਰ ਦੀ ਯੋਜਨਾ ਜਿਹੜੀ ਹੈ ਸੁਖਵਿੰਦਰ ਜੀ ਉਹ ਬਣਾ ਲਈ ਹੈ।
ਬਣਾ ਲਈਏ। ਚਲੋ ਅਗਲੀ ਜਿਹੜੀ ਖਬਰ ਅਣਖੀ ਸਾਹਿਬ ਲੈ ਲੈਂਦੇ ਹਾਂ, ਅਗਲੀ ਖਬਰ ਵੀ ਬੜੀ ਅਹਿਮ ਹੈ। ਪਿੰਡਾਂ ਦੇ ਜਾਂ ਸਕੂਲਾਂ ਦੇ ਵਿੱਚ ਜਿਹੜੀ ਕਹਿੰਦੇ ਕਿ ਗ੍ਰਾਂਟਾਂ ਜਾਂਦੀਆਂ ਹੁੰਦੀਆਂ ਅਣਖੀ ਸਾਹਿਬ, ਉਹ ਗ੍ਰਾਂਟਾਂ ਸਕੂਲਾਂ ਬਣਨ ਵਾ ਸਕੂਲ ਦੇ ਕਮਰੇ ਬਣਨ ਵਾਸਤੇ, ਚਾਰ ਦੀਵਾਰੀਆਂ ਹੋਣ ਵਾਸਤੇ, ਹੋਰ ਬੜੇ ਕੰਮਕਾਜ ਵਾਸਤੇ, ਸਕੂਲਾਂ ਦੀ ਉਸਾਰੀ ਵਾਸਤੇ ਜਿਹੜੀਆਂ ਉਹ ਗ੍ਰਾਂਟਾਂ ਸਕੂਲ ਦੇ ਖਾਤੇ 'ਚ ਜਾਂਦੀਆਂ ਨੇ, ਉਹ ਸਰਕਾਰ ਨੇ ਹੁਣ ਕਹਿੰਦੇ ਵਾਪਸ ਲੈ ਲਈਆਂ ਬਿਨਾਂ ਦੱਸੇ ਹੀ ਸਕੂਲਾਂ ਨੂੰ। ਇਕੱਤੀ ਮਾਰਚ ਤੋਂ ਤੱਕ ਖਰਚਣੀਆਂ ਹੁੰਦੀਆਂ, ਪਰ ਇਕੱਤੀ ਮਾਰਚ ਤੋਂ ਪਹਿਲਾਂ ਹੀ ਕਹਿੰਦੇ ਉਹ ਵਾਪਸ ਲੈ ਲਈਆਂ ਸੀ। ਔਰ ਕਹਿੰਦੇ ਕਿ ਜਿਹੜੇ ਸਕੂਲਾਂ ਨੇ ਵਿਚਾਰਿਆਂ ਨੇ ਉਹ ਸਮਾਨ ਚੱਕੇ ਹੋਏ ਸੀ ਦੁਕਾਨਦਾਰਾਂ ਤੋਂ, ਕਿਸੇ ਨੇ ਸੀਮੈਂਟ, ਬਜਰੀ, ਰੇਤਾ ਜਾਂ ਕਹਿ ਲਓ ਕਿ ਸਰੀਆ, ਜੋ ਵੀ ਸਮਾਨ ਚਾਹੀਦਾ ਹੁੰਦਾ ਜਿਹੜਾ ਉਹ ਚੱਕਿਆ ਸੀ, ਉਹਦੀ ਹਲੇ ਉਧਾਰੀ ਦੇਣੀ ਹਲੇ ਪੈਂਡਿੰਗ ਸੀਗੀ। ਔਰ ਇਹਨਾਂ ਦੇ ਬਿਨਾਂ ਦੱਸੇ ਸਕੂਲਾਂ ਦੇ ਖਾਤਿਆਂ ਦੇ ਵਿੱਚੋਂ ਔਰ ਟਾਈਮ ਤੋਂ ਪਹਿਲਾਂ ਹੀ ਜਿਹੜੇ ਉਹ ਪੈਸੇ ਕਹਿੰਦੇ ਕਢਾ ਲਏ ਆ। ਹੁਣ ਜਿਹੜੇ ਉਹ ਦੁਕਾਨਦਾਰ ਨੇ ਉਹ ਸਕੂਲਾਂ ਦੇ ਅਧਿਆਪਕਾਂ ਦੇ, ਸਕੂਲਾਂ ਦੇ ਮੁਖੀਆਂ ਦੇ ਜਿਹੜੇ ਉਹ ਗਲ ਪੈ ਰਹੇ ਆ ਜਾ ਜਾ ਕੇ। ਤਾਂ ਅਣਖੀ ਸਾਹਿਬ ਇਹ ਰਫੜ ਜਿਹੜਾ ਨਵਾਂ ਹੀ ਛੇੜ ਦਿੱਤਾ ਔਰ ਸਕੂਲ ਅਧਿਆਪਕ ਯੂਨੀਅਨ ਜਿਹੜੀ ਹੈ ਉਹ ਇਸ ਚੀਜ਼ ਦੇ ਖਿਲਾਫ ਹੋ ਗਈ ਹੈ ਔਰ ਸਰਕਾਰ ਨੂੰ ਲਾਹਨਤਾਂ ਪਾ ਰਹੀ ਹੈ ਕਿ ਭਾਈ ਪੈਸੇ ਪਾਓ, ਲੋਕ ਸਾਡਾ ਜਲੂਸ ਕੱਢ ਰਹੇ ਇੱਥੇ ਆ ਕੇ।
ਸੁਖਵਿੰਦਰ ਜੀ, Aam Aadmi Party ਦੀ ਸਰਕਾਰ ਜਦੋਂ ਅਜੇ ਬਣੀ ਨਹੀਂ ਸੀ ਤਾਂ ਉਦੋਂ Aam Aadmi Party ਨੇ ਹਮੇਸ਼ਾ ਇਸ ਗੱਲ ਤੇ ਜ਼ੋਰ ਦਿੱਤਾ ਕਿ ਅਸੀਂ ਸਕੂਲੀ ਸਿੱਖਿਆ ਨੂੰ ਬਹੁਤ ਉੱਚਾ ਚੁੱਕਣਾ, ਸਕੂਲੀ ਸਿੱਖਿਆ ਵਾਸਤੇ ਅਸੀਂ ਇਹ ਕਰ ਦੇਣਾ, ਸਕੂਲਾਂ ਦੀਆਂ ਇਮਾਰਤਾਂ ਵਧੀਆ ਬਣਾ ਦੇਣੀਆਂ। ਤੇ ਇਸੇ ਸਰਕਾਰ ਦੇ ਵਿੱਚ ਲੁਧਿਆਣੇ ਦੇ ਵਿੱਚ ਵੀ ਸਕੂਲ ਦੀ ਛੱਤ ਡਿੱਗਦੀ ਹੈ ਜਿੱਥੇ ਇੱਕ ਬੱਚੀ ਦੀ ਮੌਤ ਹੋ ਜਾਂਦੀ ਹੈ। ਤੇ ਇਹ ਮੈਂ ਤਾਂ ਉਦਾਹਰਨ ਦੇ ਰਿਹਾ ਕਿ ਪੰਜਾਬ ਦੇ ਜਿਹੜੇ ਸਰਕਾਰੀ ਸਕੂਲ ਨੇ ਉਹਨਾਂ ਦੀਆਂ ਸਥਿਤੀਆਂ ਕੀ ਨੇ। ਕਿਤੇ ਪਾਣੀ ਦੀ ਕਮੀ ਹੈ, ਕਿਤੇ ਸਕੂਲ ਦੀਵਾਰਾਂ ਦੀ ਦੀਵਾਰਾਂ ਟੁੱਟੀਆਂ ਨੇ, ਕਿਤੇ ਸਕੂਲਾਂ ਤੇ ਅਹ ਕਮਰਿਆਂ ਦੇ ਉੱਤੇ ਲੈਂਟਰ ਪੈਣ ਵਾਲਾ ਹੈ। ਤੇ ਇਹ ਸਾਰਾ ਕੁਝ ਜਿਹੜਾ ਆ ਸਰਕਾਰ ਸਮੇਂ ਸਮੇਂ ਤੇ ਉਹਨਾਂ ਸਕੂਲ ਮੁਖੀਆਂ ਨੂੰ ਜਾਂ ਉਹਨਾਂ ਸਕੂਲਾਂ ਨੂੰ ਗ੍ਰਾਂਟ ਜਿਹੜੀ ਹੈ ਮੁਹੱਈਆ ਕਰਦੀ ਹੈ। ਤਾਂ ਉਸ ਗ੍ਰਾਂਟ ਦੇ ਸਿਰ ਤੇ ਹੀ ਸਕੂਲ ਦੇ ਅਧਿਆਪਕ ਜਾਂ ਸਕੂਲ ਦੇ ਪ੍ਰਿੰਸੀਪਲਾਂ ਤੇ ਜਾਂ ਹੋਰ ਹੈਡਮਾਸਟਰਾਂ ਦੀ ਆਪਣੀ ਜ਼ਿੰਮੇਵਾਰੀ ਹੁੰਦੀ ਹੈ ਆਪਣੇ ਤੌਰ ਤੇ ਕਿ ਉਹਨਾਂ ਨੇ ਵੱਖ-ਵੱਖ ਦੁਕਾਨਦਾਰਾਂ ਕੋਲ ਲੈ ਕੇ ਜਾਂ ਸੰਬੰਧਿਤ ਬੰਦਿਆਂ ਕੋਲ ਲੈ ਕੇ ਜਿਹੜਾ ਇਹ ਕੰਮ ਜਿਹੜਾ ਕਰਾਉਣਾ ਹੁੰਦਾ।
ਉਹਨਾਂ ਬੰਦਿਆਂ ਨੇ ਜਿਹੜਾ ਕੰਮ ਆ, ਜਿਹੜੇ ਕੋਈ ਮੰਨ ਲਓ ਰਾਜ ਮਿਸਤਰੀ ਆ ਜਾਂ ਕੋਈ ਪਲੰਬਰ ਹੈ ਜਾਂ ਕੋਈ ਆ ਜਾਂ ਦੁਕਾਨਦਾਰ ਆ, ਉਹਨਾਂ ਨੇ ਇਹ ਨਹੀਂ ਵੇਖਣਾ ਕਿ ਸਾਡੇ ਬਿੱਲ ਪਾਸ ਹੋਣਗੇ ਜਾਂ ਨਹੀਂ ਹੋਣਗੇ। ਉਹਨਾਂ ਨੇ ਤਾਂ ਕੰਮ ਕੀਤਾ ਤੇ ਪੈਸੇ ਜਿਹੜੇ ਲੈ ਕੇ ਆ ਉਹ ਜੇਬ 'ਚ ਪਾਉਣੇ ਆ, ਕਿਉਂਕਿ ਉਹਨਾਂ ਦੀ ਮਿਹਨਤ ਜਿਹੜੀ ਆ ਉਹ ਇੱਕ ਦਿਨ ਦੇ ਅਨੁਸਾਰ ਜਿਹੜੀ ਉਹ ਚੱਲਦੀ। ਜਿੰਨੇ ਦਿਨ ਕੰਮ ਕੀਤਾ ਉਹਨਾਂ ਨੇ ਮਿਹਨਤ ਲੈ ਲਈ। ਦੁਕਾਨਦਾਰ ਠੀਕ ਤਰੀਕੇ ਨਾਲ ਉਧਾਰ ਜਿਹੜਾ ਉਹ ਦੇ ਦਿੰਦੇ ਆ, ਕਿਉਂਕਿ ਪਤਾ ਹੁੰਦਾ ਕਿ ਜਿਹੜਾ ਆਧਾਰ ਆ ਕਿ ਫਲਾਣੇ ਫਲਾਣੇ ਸਕੂਲ ਦੇ ਮਾਸਟਰ ਨੇ ਖੜਿਆ, ਆਪੇ ਉਹ ਬਿੱਲ ਜਿਹੜਾ ਉਹ ਦੇ ਦੂਗਾ। ਇਹ ਇੱਕ ਵਿਸ਼ਵਾਸ ਚੱਲਦਾ ਹੈ, ਇੱਕ ਤੰਤਰ ਅਸੀਂ ਕਹਿ ਸਕਦੇ ਕਿ ਲੜੀ ਦੇ ਰੂਪ ਦੇ ਵਿੱਚ ਸਕੂਲਾਂ ਦੇ ਵਿੱਚ ਜਿਹੜੇ ਮਾਸਟਰ ਨੇ ਜਾਂ ਪ੍ਰਿੰਸੀਪਲ ਨੇ ਉਹ ਇਸ ਤਰੀਕੇ ਨਾਲ ਕੰਮ ਜਿਹੜਾ ਕਰਾਉਂਦੇ ਨੇ ਸਕੂਲ ਦੀ ਭਲਾਈ ਵਾਸਤੇ। ਤਾਂ ਇਕੱਤੀ ਮਾਰਚ ਤੱਕ ਜਿਹੜਾ ਉਹ ਫੰਡ ਹੁੰਦਾ ਉਹ ਰਿਲੀਜ਼ ਖਰਚ ਕਰਨਾ ਹੁੰਦਾ, ਤਾਂ ਉਹਦਾ ਹਿਸਾਬ ਜਿਹੜਾ ਸਰਕਾਰ ਨੂੰ ਜਿਹੜਾ ਦੇਣਾ ਹੁੰਦਾ ਹੈ। ਹੁਣ ਪਤਾ ਲੱਗਾ ਕਿ ਪੰਜਾਬ ਦੇ ਵੱਖ-ਵੱਖ ਸਕੂਲਾਂ ਦੇ ਵਿੱਚ ਸਕੂਲਾਂ ਦੀ ਸਥਿਤੀ ਨੂੰ ਸੁਧਾਰਨ ਵਾਸਤੇ ਜਿਸ ਤਰੀਕੇ ਨਾਲ ਪਹਿਲਾਂ ਚੱਲਦਾ, ਸਕੂਲਾਂ ਦੇ ਮਾਸਟਰਾਂ ਵੱਲੋਂ, ਅਧਿਆਪਕਾਂ ਵੱਲੋਂ ਇਹ ਕੰਮ ਕਰਵਾਏ ਗਏ। ਦੁਕਾਨਦਾਰਾਂ ਪਾਸੋਂ ਉਧਾਰ ਵੀ ਸਮਾਨ ਚੁੱਕਿਆ ਗਿਆ, ਪਰ ਉਸ ਦੀ ਅਦਾਇਗੀ ਜਿਹੜੀ ਆ ਉਹ ਅਜੇ ਤੱਕ ਨਹੀਂ ਹੋਈ। ਤੇ ਦੂਜੇ ਪਾਸੇ ਸਰਕਾਰ ਨੇ ਕੀ ਕੀਤਾ ਕਿ ਇਕੱਤੀ ਮਾਰਚ ਤੋਂ ਪਹਿਲਾਂ ਹੀ ਸਕੂਲਾਂ ਮੁਖੀਆਂ ਨੂੰ ਭਰੋਸੇ ਵਿੱਚ ਲਏ ਬਿਨਾਂ ਹੀ ਉਹ ਜਿਹੜੇ ਫੰਡ ਨੇ ਸਕੂਲਾਂ ਦੇ ਜਿਹੜੇ ਸੀ ਉਹ ਬੈਂਕਾਂ ਵਿੱਚੋਂ ਕਢਾ ਕੇ ਵਾਪਸ ਜਿਹੜੇ ਉਹ ਲੈ ਲਏ। ਤੇ ਨਾਲ ਹੀ ਆਨਲਾਈਨ ਪੇਮੈਂਟ ਜਿਹੜੀ ਕੀਤੀ ਜਾਂਦੀ ਸੀ ਉਹਦੇ ਉੱਤੇ ਵੀ ਪੂਰਨ ਤੌਰ ਤੇ ਅਨਅਧਿਕਾਰਤ ਤੌਰ ਤੇ ਜਿਹੜੀ ਆ ਪਾਬੰਦੀ ਜਿਹੜੀ ਆ ਉਹ ਲਾ ਦਿੱਤੀ। ਤਾਂ ਹੁਣ ਸਥਿਤੀ ਇਹ ਬਣ ਗਈ ਆ ਕਿ ਜਿੰਨਾ ਦੁਕਾਨਦਾਰਾਂ ਨੇ ਸਮਾਨ ਦਿੱਤਾ ਉਹ ਜਾ ਕੇ ਸਕੂਲੀ ਮਾਸਟਰ ਨੂੰ ਅਪਰੋਚ ਕਰਦੇ ਕਿ ਹਾਂ ਵੀ ਸਾਡੇ ਬਿੱਲ ਜਿਹੜੇ ਆ ਪਾਸ ਕਰੋ, ਸਾਨੂੰ ਦੋ ਜਿਹੜੇ ਅਸੀਂ ਪੈਸੇ ਦਿੱਤੇ ਆ, ਪ੍ਰਿੰਸੀਪਲਾਂ ਨੂੰ ਮਿਲਦੇ ਆ। ਦੂਜੇ ਪਾਸੇ ਉਹ ਜਿਹੜਾ ਬਿੱਲ ਆ ਜਾਂ ਉਹ ਇੰਨੀ ਵੱਡੀ ਰਕਮ ਆ ਕਿ ਜਿਹੜਾ ਮਾਸਟਰ ਅਧਿਆਪਕ ਵਰਗ ਆ ਉਹ ਆਪਣੀ ਜੇਬ ਦੇ ਵਿੱਚੋਂ ਅਦਾ ਕਰ ਹੀ ਨਹੀਂ ਸਕਦਾ। ਤੇ ਨੰਬਰ ਦੋ, ਅਧਿਆਪਕ ਵਰਗ ਆਪਣੀ ਜੇਬ 'ਚ ਅਦਾ ਕਰੇ ਵੀ ਕਿਉਂ, ਕਿਉਂਕਿ ਜਦੋਂ ਸਰਕਾਰ ਜਿਹੜੀ ਉਹ ਪੈਸੇ ਬੀਤੇ ਸਮੇਂ 'ਚ ਉਹ ਦਿੰਦੀ ਰਹੀ ਹੈ। ਤਾਂ ਇਸ ਸਭ ਕ੍ਰਾਈਸਿਸ ਦੇ ਵਿੱਚ ਹੋਇਆ ਕੀ ਕਿ ਅਧਿਆਪਕ ਜਿਹੜੇ ਨੇ ਉਹ ਹੁਣ ਮਾਨਸਿਕ ਦਬਾਅ ਦੇ ਵਿੱਚ ਰਹਿ ਰਹੇ ਆ, ਕਿਉਂਕਿ ਕੋਈ ਦੁਕਾਨਦਾਰ ਜਦੋਂ ਸਵੇਰੇ ਆਣ ਕੇ ਸਕੂਲੇ ਤੁਸੀਂ ਅਧਿਆਪਕ ਪੜ੍ਹਾਉਣ ਦਾ ਤੇ ਦੂਜੇ ਪਾਸੇ ਇੱਕ ਦੁਕਾਨਦਾਰ ਤੁਹਾਡੇ ਕੋਲ ਪੈਸੇ ਮੰਗਣ ਆ ਜਾਏ, ਤਾਂ ਉਸ ਸਮੇਂ ਉਸ ਅਧਿਆਪਕ ਦੀ ਜਿਹੜੀ ਸਥਿਤੀ ਸੁਖਵਿੰਦਰ ਚ ਕੀ ਹੁੰਦੀ ਆ ਉਹੀ ਬਿਆਨ ਕਰ ਸਕਦਾ। ਅਗਲਾ ਕਹਿ ਦਿੰਦਾ ਕਿ ਭਾਈ ਸਾਹਿਬ ਤੁਸੀਂ ਇੰਨੇ ਪੈਸੇ ਲੈਂਦੇ ਜੇ, ਇੰਨੀਆਂ ਤਨਖਾਹਾਂ ਲੈਂਦੇ ਜੇ, ਤਾਂ ਸਾਡੇ ਵਾਸਤੇ ਦੇਣ ਨੂੰ ਤੁਹਾਨੂੰ ਦਵਾਨੀ ਨਹੀਂ ਹੈਗੀ। ਅਗਲਾ ਬੋਲ ਕਬੋਲ ਜਿਹੜੇ ਬੋਲਣੇ ਨੇ। ਉਸ ਵਕਤ ਅਧਿਆਪਕ ਵਰਗ ਜਿਹੜਾ ਮਾਨਸਿਕ ਦਬਾਅ ਦੇ ਨਾਲ ਨਾਲ ਮਾਨਸਿਕ ਪਰੇਸ਼ਾਨੀ ਤੇ ਇੱਕ ਸ਼ਰਮਿੰਦਗੀ ਮਹਿਸੂਸ ਕਰਦਾ, ਜਿਹੜੀ ਸ਼ਾਇਦ ਸਰਕਾਰ ਦੇ ਅਧਿਕਾਰੀਆਂ ਨੂੰ ਸ਼ਾਇਦ ਕਦੀ ਕੀਤੀ ਨਹੀਂ ਤੇ ਨਾ ਹੀ ਸਰਕਾਰ ਦੀਆਂ ਨੀਤੀਆਂ ਬਣਾਉਣ ਵਾਲੇ ਮੰਤਰੀਆਂ ਨੇ ਕੀਤੀ ਆ ਕਿ ਉਹ ਕਿਹੋ ਜਿਹੇ ਦੌਰ ਦੇ ਵਿੱਚ ਉਸ ਵੇਲੇ ਮਾਸਟਰ ਜਿਹੜੇ ਲੰਘ ਰਹੇ ਹੋਣਗੇ। ਜੇਕਰ ਹੁਣ ਸਕੂਲਾਂ ਦੀ ਅਜਿਹੀ ਸਥਿਤੀ ਹੈ ਜਿੱਥੇ ਦੀਵਾਰਾਂ ਨਹੀਂ, ਜਿੱਥੇ ਸਕੂਲਾਂ ਦੀਆਂ ਛੱਤਾਂ ਜਿਹੜੀਆਂ ਟੁੱਟੀਆਂ ਨਹੀਂ, ਪਾਣੀ ਦੀ ਉਹ ਹੁੰਦਾ, ਕੋਈ ਗਰਮੀ ਦੇ ਮੌਸਮ ਦੇ ਵਿੱਚ ਕੋਈ ਜਨਰੇਟਰ ਜਿਹੜਾ ਨਹੀਂ ਹੈਗਾ, ਤਾਂ ਅਜਿਹੀ ਸਥਿਤੀ ਵਿੱਚ ਫਿਰ ਵਧੀਆ ਸਿੱਖਿਆ ਦੇਣ ਦੇ ਦਾਅਵਿਆਂ ਦੀ ਸੁਖਵਿੰਦਰ ਜੀ ਆਪਣੇ ਆਪ ਹੀ ਜਿਹੜੀ ਹਵਾ ਜਿਹੜੀ ਆ ਉਹ ਨਿਕਲ ਜਾਂਦੀ ਆ ਕਿ Aam Aadmi Party ਦੀ ਕਹਿਣੀ ਤੇ ਕਥਨੀ 'ਚ ਕਿਹੋ ਜਿਹਾ ਅੰਤਰ ਹੈਗਾ। ਫੰਡ ਜਿਹੜੇ ਨੇ ਰਿਲੀਜ਼ ਕੀਤੇ ਉਹ ਇਕੱਤੀ ਮਾਰਚ ਤੱਕ ਖਰਚ ਕਰਨੇ ਹੁੰਦੇ ਆ, ਇਕੱਤੀ ਮਾਰਚ ਤੋਂ ਉਹਦਾ ਹਿਸਾਬ ਲੈਣਾ ਹੁੰਦਾ। ਤੇ ਕਹਿੰਦੇ ਨੇ ਐਰਕਾ ਪਹਿਲੇ ਇਕੱਤੀ ਮਾਰਚ ਤੋਂ ਬੈਂਕਾਂ ਦੇ ਵਿੱਚੋਂ ਖਾਤਿਆਂ 'ਚ ਕਢਾ ਕੇ ਸਰਕਾਰ ਨੇ ਆਪਣੇ ਕੋਲ ਰੱਖ ਲਏ, ਤੇ ਸ਼ਾਇਦ ਸਰਕਾਰ ਫਿਰ ਇਹੋ ਕੁਝ ਕਰਦੀ ਆ ਕਿ ਜਿਸ ਤਰੀਕੇ ਨਾਲ ਇਸ਼ਤਿਹਾਰਬਾਜ਼ੀ ਕਰ ਲਈ, ਆਪਣੀ ਪ੍ਰਚਾਰ ਕਰਨ ਵਾਸਤੇ ਹੁਣ ਸਰਕਾਰ ਜੇਕਰ ਇਸ ਤਰੀਕੇ ਨਾਲ ਸਕੂਲਾਂ ਨੂੰ ਦਿੱਤਾ ਜਾਣਾ ਫੰਡ ਵੀ ਕਢਾ ਰਿਹਾ, ਤੇ ਇਸ ਤੋਂ ਵੱਡੀ ਸਰਕਾਰ ਦੀ ਸ਼ਰਮਿੰਦਗੀ ਦਾ ਸੁਖਵਿੰਦਰ ਜੀ ਹੋਰ ਕੋਈ ਵੱਡਾ ਸਬੂਤ ਜਿਹੜਾ ਉਹ ਨਹੀਂ ਹੋ ਸਕਦਾ ਕਿ ਜਦੋਂ ਸਕੂਲੀ ਸਿੱਖਿਆ ਜਿਹਦੇ ਉੱਤੇ ਤੁਸੀਂ ਦਾਅਵੇ ਕਰਦੇ ਜੇ, ਜੇਕਰ ਉਹੀ ਫੰਡ ਤੁਸੀਂ ਆਪਣੇ ਪ੍ਰਚਾਰ ਵਾਸਤੇ ਖਰਚਣੇ ਆ, ਸਰਕਾਰ ਤੇ ਸਵਾਲ ਉੱਠਦੇ ਆ ਕਿ ਸਰਕਾਰ ਕਦੇ ਹੈਲੀਕਾਪਟਰ, ਕਦੇ ਕੁਝ, ਕਦੇ ਕੁਝ ਕਿੱਥੋਂ ਆਉਂਦਾ, ਤਾਂ ਸੁਖਵਿੰਦਰ ਜੀ ਉਹ ਫੰਡ ਫਿਰ ਇਹੋ ਜਿਹੇ ਖਾਤਿਆਂ ਚੋਂ ਹੀ ਆਉਂਦੇ ਆ ਤੇ ਦੂਜੇ ਪਾਸੇ ਕਰਜ਼ਾ ਲੈ ਲੈ ਕੇ ਕੰਮ ਚਲਾਉਂਦੇ ਆ। ਪਰ ਸਰਕਾਰ ਦੀ ਇਸ ਕਾਰਵਾਈ ਦੀ ਸੁਖਵਿੰਦਰ ਜੀ ਜਿੰਨੀ ਨਿੰਦਾ ਕੀਤੀ ਜਾਵੇ ਉਹ ਘੱਟ ਹੈ।
ਚਲੋ, ਉਧਰ ਮੰਤਰੀ ਬਲਕਾਰ ਦੀ ਅਸ਼ਲੀਲ ਵੀਡੀਓ ਵਾਲਾ ਮਸਲਾ ਹਾਲੇ ਥੰਮਿਆ ਨਹੀਂ ਸੀ, ਉਹਦੇ ਤੇ ਸਰਕਾਰ ਜਿਹੜੀ ਉਹ ਬੁਰੀ ਫਸੀ ਹੋਈ ਹੈ। ਹਾਲਾਂਕਿ ਸਰਕਾਰ ਦੇ ਕੰਨ ਦੇ ਉੱਪਰ ਜੂੰ ਨਹੀਂ ਸਰਕ ਰਹੀ। ਅੜਤਾਲੀ ਛੱਤੀ ਅੜਤਾਲੀ ਤੋਂ ਘੰਟਿਆਂ ਤੋਂ ਜ਼ਿਆਦਾ ਜਿਹੜਾ ਸਮਾਂ ਹੋ ਗਿਆ ਅਣਖੀ ਸਾਹਿਬ ਔਰ ਉਸ ਵੀਡੀਓ ਨੂੰ ਆਈ ਨੂੰ, ਉਹਦੇ ਤੇ ਤਾਂ ਕੋਈ ਕਾਰਵਾਈ ਜਿਹੜੀ ਆ ਉਹ ਹਾਲੇ ਤੱਕ ਨਹੀਂ ਹੋਈ। ਨੈਸ਼ਨਲ ਪੱਧਰ ਤੇ ਉੱਪਰ ਇਹ ਮਸਲਾ ਜਿਹੜਾ ਉਹ ਕਾਫੀ ਜ਼ਿਆਦਾ ਉੱਠ ਰਿਹਾ ਹੈਗਾ। ਤੇ ਦੂਜੇ ਪਾਸੇ ਹੁਣ ਇੱਕ ਹੋਰ ਮੰਤਰੀ ਦੀ ਵੀਡੀਓ ਨੇ ਮੁਸੀਬਤ ਚ ਪਾ ਤੇ Bhagwant Maan ਤੇ ਕੇਜਰੀਵਾਲ। ਇੱਕ ਤਕਰੀਰ ਦੀ ਕਹਿੰਦੇ ਵੀਡੀਓ ਆਈ ਹੈ ਔਰ ਅੱਜ ਖਬਰਾਂ ਵੀ ਲੱਗੀਆਂ ਉਹਦੇ ਤੇ, ਕਹਿੰਦੇ ਕਿ ਮੰਤਰੀ ਲਾਲਜੀਤ ਭੁੱਲਰ ਜਿਹੜੇ ਕਿ ਪਹਿਲਾਂ ਵੀ ਕੁਝ ਜਾਤੀ ਵਿਵਾਦਿਤ ਟਿੱਪਣੀਆਂ ਨੂੰ ਲੈ ਕੇ ਵਿਵਾਦਾਂ 'ਚ ਰਹੇ ਆ, ਤੇ ਹੁਣ ਇੱਕ ਹੋਰ ਕਹਿੰਦੇ ਵਕੀਲਾਂ ਦੇ ਖਿਲਾਫ ਸਖਤ ਟਿੱਪਣੀ ਉਹਨਾਂ ਨੇ ਕਰਤੀ ਹੈ, ਜਿਹਤੋਂ ਬਾਅਦ ਨਵੀਂ ਮੁਸੀਬਤ ਪਾਰਟੀ ਵਾਸਤੇ ਛਿੜ ਗਈ ਹੈ ਔਰ ਵਕੀਲ ਭਾਈਚਾਰੇ ਦੇ ਵਿੱਚ ਵੀ ਰੋਸ ਹੈ। ਕੀ ਮਸਲਾ ਕੀ ਅਣਖੀ ਸਾਹਿਬ?
ਸੁਖਵਿੰਦਰ ਜੀ, laljit singh bhullar ਜਿਹੜੇ ਹਲਕਾ ਖਡੂਰ ਸਾਹਿਬ ਤੋਂ Aam Aadmi Party ਦੇ ਉਮੀਦਵਾਰ ਨੇ ਤੇ ਸਰਕਾਰ ਦੇ ਵਿੱਚ ਮੰਤਰੀ ਵੀ ਹੈ, ਆਪਣੇ ਬੋਲਾਂ ਦੇ ਕਰਕੇ ਹਮੇਸ਼ਾ ਚਰਚਾ 'ਚ ਰਹਿੰਦੇ ਆ। ਬੀਤੇ ਸਮੇਂ ਦੇ ਵਿੱਚ ਉਹਨਾਂ ਨੇ ਰਾਮਗੜੀਆ ਭਾਈਚਾਰਾ ਦੇ ਵਾਸਤੇ ਤੇ ਸਵਰਨਕਾਰ ਭਾਈਚਾਰੇ ਦੇ ਵਾਸਤੇ ਜਿਹੜੇ ਸ਼ਬਦ ਬੋਲੇ ਤੇ ਫਿਰ ਜਿਸ ਤਰੀਕੇ ਨਾਲ ਉਹਨਾਂ ਦੀ ਥੂ ਥੂ ਹੋਈ ਉਹ ਸਾਰਿਆਂ ਲੋਕਾਂ ਨੂੰ ਪਤਾ, ਪਰ ਸ਼ਾਇਦ ਉਹਨਾਂ ਨੇ ਉਸ ਦਾ ਸਬਕ ਜਿਹੜਾ ਉਹ ਸਿੱਖਿਆ ਨਹੀਂ, ਸਬਕ ਸਿੱਖਿਆ ਨਹੀਂ। ਤੇ ਕੱਲ ਜਾਂ ਬੀਤੇ ਦਿਨਾਂ ਦੇ ਵਿੱਚ ਇਤੇ ਉਹ ਸੰਬੋਧਨ ਕਰ ਰਹੇ ਵੀਡੀਓ ਸਾਹਮਣੇ ਆਈ ਹੈ ਜਿਹਦੇ ਵਿੱਚ ਉਹ ਵਕੀਲ ਭਾਈਚਾਰੇ ਦੇ ਉੱਤੇ ਬੋਲਦੇ ਪਏ ਆ ਕਿ ਵਕੀਲ ਭਾਈਚਾਰਾ ਅਜਿਹਾ, ਵਕੀਲ ਅਜਿਹੇ ਨੇ ਜਿਹੜੇ ਡਰੱਗ ਦੇ ਕੰਮ ਜਿਹੜੇ ਕਰਦੇ ਨੇ ਲੋਕ, ਉਹਨਾਂ ਨੂੰ ਝੱਟ ਜ਼ਮਾਨਤ ਕਰਾ ਦਿੰਦੇ ਆ। ਇਹਨਾਂ ਵਕੀਲਾਂ ਦਾ ਕਹਿੰਦਾ ਜੀ ਬਾਈਕਾਟ ਕਰਨਾ ਚਾਹੀਦਾ, ਸਮਾਜਿਕ ਤੌਰ ਤੇ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ, ਇਹਨਾਂ ਨਾਲ ਕੋਈ ਤਰੀਕੇ ਦਾ ਰਿਸ਼ਤਾ ਜਿਹੜਾ ਉਹ ਨਹੀਂ ਰੱਖਣਾ ਚਾਹੀਦਾ। ਇਹ laljit singh bhullar ਜਿਹੜੇ ਮੰਤਰੀ ਨੇ ਉਹ ਕਹਿ ਰਹੇ ਨੇ ਕਿ ਵਕੀਲ ਜਿਹੜੇ ਨੇ ਡਰੱਗਿਸਟ ਜਾਂ ਹੋਰ ਇਹੋ ਜਰਾ ਕ੍ਰਾਈਮ ਪੇਸ਼ਾ ਲੋਕਾਂ ਦੀ ਜ਼ਮਾਨਤਾਂ ਕਰਾਉਂਦੇ ਨੇ। ਹੁਣ ਸਿੱਧੂ ਸਾਹਿਬ ਦਾ ਪ੍ਰਸ਼ਨ ਤਾਂ ਇਹ ਉੱਠਦਾ, ਬਾਕੀ ਚਰਚਾ ਤਾਂ ਅਸੀਂ ਬਾਅਦ ਚ ਕਰ ਲੈਂਦੇ, ਚਰਚਾ ਇਹ ਆ ਕਿ laljit singh bhullar ਦੀ ਸਮਝ ਵੇਖੋ ਕਿੱਥੋਂ ਤੱਕ ਆ ਕਿ ਜਿਹੜਾ ਵਕੀਲ ਭਾਈਚਾਰਾ ਆ ਉਹ ਪ੍ਰੋਫੈਸ਼ਨਲ ਤੌਰ ਤੇ ਇਹ ਹਰ ਚੀਜ਼ ਨੂੰ ਕਰਨ ਨੂੰ ਪਾਬੰਦ ਹੈਗਾ, ਉਸਨੇ ਕੰਮ ਕਰਨਾ। ਦੂਜੇ ਪਾਸੇ ਤੁਹਾਡੇ ਕਈ ਮੰਤਰੀ ਜਿਹੜੇ ਬਲਾਤਕਾਰਾਂ ਦੇ ਕੇਸਾਂ 'ਚ ਫਸੇ ਹੁੰਦੇ ਜਾਂ ਵੱਡੇ ਵੱਡੇ ਕ੍ਰਾਈਮ ਕਰਦੇ, ਉਦੋਂ ਵੀ ਤੁਸੀਂ ਇਹਨਾਂ ਵਕੀਲਾਂ ਦੀ ਸਹਾਇਤਾ ਲੈਂਦੇ ਜੇ, ਔਰ ਓਨਾ ਚਿਰ ਤੱਕ ਕੋਈ ਵੀ ਵਿਅਕਤੀ ਦੋਸ਼ੀ ਡਿਕਲੇਅਰ ਨਹੀਂ ਕੀਤਾ ਜਾ ਸਕਦਾ ਜਿੰਨਾ ਚਿਰ ਤੱਕ ਕੋਰਟ ਉਸ ਨੂੰ ਨਿਰਧਾਰਤ ਤੌਰ ਤੇ ਦੋਸ਼ੀ ਕਰਾਰ ਜਿਹੜਾ ਉਹ ਨਹੀਂ ਦਿੰਦੀ।
ਤਾਂ ਇਸ ਦੇ ਵਿੱਚ ਫਿਰ ਵਕੀਲ ਭਾਈਚਾਰਾ ਕਿੱਥੇ ਖਲੋਤਾ? ਵਕੀਲ ਭਾਈਚਾਰੇ ਦਾ ਕੀ ਕਸੂਰ? ਜੇਕਰ ਵਕੀਲ ਭਾਈਚਾਰਾ ਡਰੱਗ ਵਾਲੇ ਬੰਦੇ ਦੀ ਜ਼ਮਾਨਤ ਕਰਾਉਂਦਾ ਤੇ ਦੂਜੇ ਪਾਸੇ ਉਹੀ ਵਕੀਲ, ਸਰਕਾਰੀ ਵਕੀਲ ਵੀ ਉਹੋ ਜਿਹਾ ਹੀ ਹੁੰਦਾ ਜਿਹੜਾ ਉਸ ਦੀ ਵਿਰੋਧਤਾ ਕਰਦਾ ਆ। ਇਹ ਘੱਟ ਤੋਂ ਘੱਟ laljit singh bhullar ਨੂੰ ਵਕੀਲਾਂ ਦੀ ਜਿਹੜੀ ਇਸ ਕੰਮ ਵਾਲਾ ਜਿਹੜਾ ਕੰਮ ਆ ਉਸ ਨੂੰ ਜ਼ਰੂਰ ਸਮਝ ਕੇ ਇਹ ਟਿੱਪਣੀ ਜਿਹੜੀ ਉਹ ਕਰਨੀ ਚਾਹੀਦੀ ਸੀ, ਪਰ ਉਹ ਬੇਬਾਕ ਬੋਲ ਉਹਨਾਂ ਨੇ ਬੋਲ ਦਿੱਤੇ। ਹੁਣ ਜਦੋਂ ਬੋਲ ਦਿੱਤੇ ਤੇ ਇਹਦੇ ਨਾਲ ਹੁਣ ਸਮੁੱਚਾ ਵਕੀਲ ਭਾਈਚਾਰਾ ਪ੍ਰਭਾਵਿਤ ਹੋਇਆ। ਅੱਜ ਉਹਨਾਂ ਨੇ ਤੀਹ ਮਈ ਨੂੰ ਸਮੁੱਚੇ ਪੰਜਾਬ ਵਿੱਚ ਜਿਹੜੀ ਹੜਤਾਲ ਆ ਉਹ ਕਰਨ ਦਾ ਐਲਾਨ ਜਿਹੜਾ ਕੀਤਾ। ਇਸ ਗਰਮੀ ਦੇ ਮੌਸਮ ਦੇ ਵਿੱਚ ਹੁਣ ਜਦੋਂ ਵਕੀਲ ਭਾਈਚਾਰਾ ਹੜਤਾਲ ਕਰੂਗਾ ਤਾਂ ਕਿੰਨੇ ਲੱਖਾਂ ਲੋਕ ਜਿਹੜੇ ਹੋਣਗੇ ਸਿੱਧੂ ਸਾਹਿਬ ਉਹ ਪ੍ਰਭਾਵਿਤ ਹੋਣਗੇ, ਜਿਹੜੇ ਵਿਚਾਰੇ ਤਰੀਕ ਭੁਗਤਣ ਆਉਣਗੇ। ਜਦੋਂ ਅਗਲੇ ਨੇ ਵਕੀਲਾਂ ਨੇ ਕੰਮਕਾਜ ਹੀ ਛੱਡਤਾ ਤਾਂ ਫਿਰ ਕੰਮ ਕਿੱਥੋਂ ਹੋਣਾ? ਤਾਂ ਉਹ ਪ੍ਰਭਾਵਿਤ ਜਿਹੜਾ ਉਹ ਆਮ ਵਿਅਕਤੀ ਹੋਣਾ। ਪਰ ਸ਼ਾਇਦ ਇਸ ਗੱਲ ਦਾ ਲਾਲਜੀਤ ਭੁੱਲਰ ਤੋਂ ਕੋਈ ਅਸਰ ਜਿਹੜਾ ਉਹ ਪੈਣ ਵਾਲਾ ਨਹੀਂ। ਵਕੀਲਾਂ ਨੇ ਇਹ ਗੱਲ ਕਹੀ ਆ ਕਿ ਹਾਂ ਵੀ ਜਾਂ ਤਾਂ ਤੁਸੀਂ ਮਾਫੀ ਮੰਗੋ ਤੇ ਜਾਂ ਆਪਣਾ ਪੱਖ ਸਪਸ਼ਟ ਕਰੋ ਕਿ ਇਹ ਕਿਸ ਆਧਾਰ ਤੇ ਤੁਸੀਂ ਗੱਲ ਕੀਤੀ ਆ। ਤੇ ਈਵਨ ਕਿ ਉਹਨਾਂ ਨੇ Bhagwant Maan ਹੋਣਾਂ ਨੂੰ ਵੀ ਇਹ ਗੱਲ ਕਹੀ ਹੈ ਕਿ ਤੁਸੀਂ ਇਹੋ ਜਿਹੇ ਬੰਦੇ ਨੂੰ ਵਜ਼ਾਰਤ ਵਿੱਚੋਂ ਬਾਹਰ ਦਾ ਰਸਤਾ ਜਿਹੜਾ ਵਿਖਾਓ ਜਿਸ ਨੂੰ ਬੋਲ ਕਬੋਲ ਦਾ ਹੀ ਪਤਾ ਨਹੀਂ ਹੈ। ਤਾਂ ਇਹ ਵੀ ਸੁਖਵਿੰਦਰ ਜੀ ਪਤਾ ਲੱਗਾ ਕਿ ਇਸ ਐਕਸ਼ਨ ਤੋਂ ਬਾਅਦ ਜਿਹੜਾ ਰਾਮਗੜ੍ਹੀਆ ਭਾਈਚਾਰੇ ਦੇ ਇੱਕ ਮੁਖੀ ਨੇ ਹਰਜੀਤ ਸਿੰਘ, ਉਹਨਾਂ ਨੇ ਵੀ ਆਪਣੇ ਹਲਕੇ ਦੇ ਵਿੱਚ laljit singh bhullar ਦਾ ਬਾਈਕਾਟ ਕਰਨ ਔਰ ਇਸ ਨੂੰ ਵੋਟਾਂ ਨਾ ਪਾਉਣ ਦੀ ਜਿਹੜੀ ਅਪੀਲ ਜਿਹੜੀ ਆ ਉਹ ਕੀਤੀ ਹੈ। ਤਾਂ ਅਜਿਹੀ ਸਥਿਤੀ ਦੇ ਵਿੱਚ ਇੱਕ ਪਾਸੇ ਤੁਸੀਂ ਵੱਖ-ਵੱਖ ਬਰਾਦਰੀਆਂ ਦੀ ਨਾਰਾਜ਼ਗੀ ਝੱਲਦੇ ਪਏ ਜੇ, ਦੂਜੇ ਪਾਸੇ ਇੱਕ ਪੜ੍ਹਿਆ ਲਿਖਿਆ ਵਰਗ ਜਿਹੜਾ ਸਮਾਜ ਦਾ ਇੱਕ ਅਹਿਮ ਢਾਂਚਾ ਆ ਉਸ ਦੀ ਤੁਸੀਂ ਬਿਨਾਂ ਗੱਲ ਤੋਂ ਉਸ ਦੇ ਉੱਤੇ ਟੀਕਾ ਟਿੱਪਣੀ ਕਰਕੇ ਆਪਣੀ ਜਿਹੜੀ ਸਿਆਸਤ ਚਮਕਾ ਰਹੇ ਜੇ, ਇਸ ਦੇ ਸਿੱਟੇ ਦਾ ਫਿਰ ਸੁਖਵਿੰਦਰ ਜੀ ਇਸ ਇਲੈਕਸ਼ਨ ਦੇ ਵਿੱਚ laljit singh bhullar ਨੂੰ ਭੁਗਤਣੇ ਪੈਣੇ ਸ਼ਾਇਦ, ਜਾਂ laljit singh bhullar ਨੂੰ ਪਹਿਲਾਂ ਹੀ ਪਤਾ ਹੈ ਕਿ ਇਹੋ ਜਿਹਾ ਉਹਦੇ ਨਾਲ ਕੀ ਹੋਣਾ ਕੀ ਹੈ, ਜਾਂ ਜਿਹੋ ਜਿਹੀ ਹਲਕਾ ਖਡੂਰ ਸਾਹਿਬ 'ਚ ਜਿਹੋ ਜਿਹੀ ਆਵਾਜ਼ ਜਿਹੜੀ ਬਣੀ ਹੈ ਸ਼ਾਇਦ ਉਸ ਦਾ ਅੰਦਾਜ਼ਾ ਉਸ ਨੂੰ ਹੋ ਚੁੱਕਾ, ਸ਼ਾਇਦ ਅਜਿਹੀ ਸਥਿਤੀ ਦੇ ਵਿੱਚ ਹੀ ਉਹ ਅਜਿਹੀਆਂ ਗੱਲਾਂ ਜਿਹੜੀਆਂ ਉਹ ਕਰ ਰਿਹਾ। ਪਰ laljit singh bhullar ਦੇ ਇਸ ਬਿਆਨ ਤੋਂ ਉਸ ਦੀ ਸਮਝ ਦਾ ਪੱਧਰ ਸੁਖਵਿੰਦਰ ਜੀ ਜ਼ਰੂਰ ਸਪਸ਼ਟ ਹੋ ਜਾਂਦਾ ਕਿ ਉਸ ਦਾ ਵਿਅਕਤੀ ਦਾ ਜਿਹੜਾ ਬੌਧਿਕ ਪੱਧਰ ਆ ਉਹ ਕਿਹੋ ਜਿਹਾ ਹੈ।
ਚਲੋ ਅਗਲੀ ਖਬਰ ਅਣਖੀ ਸਾਹਿਬ ਲੈ ਲੈਂਦੇ ਹਾਂ। ਰਾਹੁਲ ਗਾਂਧੀ ਕੱਲ੍ਹ ਪੰਜਾਬ ਦੇ ਵਿੱਚ ਆਏ, ਬਹੁਤ ਸਾਰੇ ਉਹ ਇੱਥੇ ਐਲਾਨ ਕਰਕੇ ਗਏ ਆ, ਔਰਤਾਂ ਨੂੰ ਪ੍ਰਤੀ ਸਾਲ ਇੱਕ ਲੱਖ ਰੁਪਏ ਔਰ ਪ੍ਰਤੀ ਮਹੀਨਾ ਜਿਹੜਾ ਪਚਾਸੀ ਸੌ ਰੁਪਈਆ ਜਿਹੜਾ ਉਹ ਬਣਦਾ ਹੈਗਾ, ਇਹ ਐਲਾਨ ਜਿਹੜੇ ਉਹਨਾਂ ਨੇ ਕੀਤੇ ਆ। ਦੂਜੇ ਪਾਸੇ ਉਹਨਾਂ ਨੇ ਇਹ ਵੀ ਐਲਾਨ ਜਿਹੜਾ ਉਹ ਕਰ ਦਿੱਤਾ ਹੈ ਕਿ ਕਿਸਾਨਾਂ ਦਾ ਅਸੀਂ ਕਰਜ਼ਾ ਜਿਹੜਾ ਮਾਫ ਕਰਾਂਗੇ, ਐਮ ਐਸ ਪੀ ਗਾਰੰਟੀ ਦਿਆਂਗੇ ਔਰ ਬੀਮੇ ਪ੍ਰਤੀ ਉਹਨਾਂ ਨੇ ਜਿਹੜੀਆਂ ਗੱਲਾਂ ਬਾਤਾਂ ਕਰਤੀਆਂ। ਕਿਵੇਂ ਦੇਖਦੇ ਹੋ ਕਿ ਪੰਜਾਬ ਦੇ ਕਿਸਾਨ ਜਾਂ ਲੋਕ ਜਾਂ ਬੀਬੀਆਂ ਜਿਹੜੀਆਂ ਪ੍ਰਭਾਵਿਤ ਹੋਣਗੀਆਂ ਇਹਨਾਂ ਚੀਜ਼ਾਂ?
ਸੁਖਵਿੰਦਰ ਜੀ, ਪੰਜਾਬ ਦੇ ਲੋਕਾਂ ਨੇ ਜੇਕਰ ਨਿਰਪੱਖ ਤੌਰ ਤੇ ਗੱਲ ਕਰੀਏ, ਇਹ ਐਲਾਨ ਜਿਹੜੇ ਨੇ ਬੜੇ ਸੋਹਣੇ ਨੇ, ਪਰ ਅੱਜ ਤੱਕ ਪਾਰਟੀਆਂ ਵੱਲੋਂ ਕੀਤੇ ਗਏ ਐਲਾਨ ਕਦੇ ਵਫਾ ਨਹੀਂ ਜੇ ਹੋਏ, ਚਾਹੇ ਉਹ ਕਾਂਗਰਸ ਪਾਰਟੀ ਦੇ ਹੋਣ, ਚਾਹੇ ਉਹ Aam Aadmi Party ਦੇ ਹੋਣ ਤੇ ਚਾਹੇ ਉਹ ਭਾਜਪਾ ਦੇ ਹੋਣ। ਹੁਣ ਭਾਜਪਾ ਦੇ ਨੇਤਾ ਹੁੰਦੇ ਨੇ, ਐਲਾਨ ਕਰਕੇ ਇਸ ਤਰੀਕੇ ਨਾਲ ਪੰਜਾਬ ਨੂੰ ਸੋਨ ਸੁਨਹਿਰੀ ਯੁੱਗ ਕਹਿ ਦਿੰਦੇ ਕਿ ਅਗਲਾ ਯੁੱਗ ਜਿਹੜਾ ਆਉਣ ਵਾਲਾ, ਕਿਸਾਨਾਂ ਦੀਆਂ ਹਰ ਚੀਜ਼ਾਂ ਪ੍ਰਵਾਨ ਹੋਣਗੀਆਂ। ਦੂਜੇ ਪਾਸੇ ਹੁਣ ਰਾਹੁਲ ਗਾਂਧੀ ਹੁਣੀ ਆਏ ਨੇ, ਰਾਹੁਲ ਗਾਂਧੀ ਹੁਣਾਂ ਨੇ ਵੀ ਆਣ ਕੇ ਬੀਬੀਆਂ ਨਾਲ ਬੀਬੀਆਂ ਦੇ ਸੰਬੰਧੀ ਪਚਾਸੀ ਰੁਪਏ ਪਚਾਸੀ ਸੌ ਰੁਪਏ ਵਾਲਾ ਬਿਆਨ ਉਸੇ ਤਰੀਕੇ ਨਾਲ ਦਿੱਤਾ ਜਿਸ ਤਰੀਕੇ ਨਾਲ ਸਾਡੇ Bhagwant Maan ਹੁਣੀ ਇੱਕ ਹਜ਼ਾਰ ਤੋਂ ਟੱਪ ਕੇ ਹੁਣ ਗਿਆਰਾਂ ਸੌ ਰੁਪਏ ਤੱਕ ਜਿਹੜੇ ਉਹ ਪਹੁੰਚ ਚੁੱਕੇ ਆ।
ਕਿੰਨਾ ਕੁ ਚਿਰ ਤੱਕ ਇਸ ਸੁਖਵਿੰਦਰ ਜੀ ਇਹ ਲੋਕ ਲੋਕਾਂ ਨੂੰ ਮੂਰਖ ਬਣਾਉਂਦੇ ਰਹਿਣਗੇ, ਇਹ ਤਾਂ ਚੋਣਾਂ ਦੇ ਮਾਹੌਲ ਦੇ ਵਿੱਚ ਪਤਾ ਲੱਗਦਾ। ਬਾਕੀ ਰਾਹੁਲ ਗਾਂਧੀ ਨੇ ਜਿਸ ਤਰੀਕੇ ਨਾਲ ਹੁਣ ਕੰਪੇਨ ਸੰਭਾਲੀ ਹੈ ਜਾਂ ਜਿਸ ਤਰੀਕੇ ਨਾਲ ਲੋਕਾਂ ਨਾਲ ਵਾਅਦੇ ਕੀਤੇ ਹੈ ਜਾਂ ਜਿਸ ਤਰੀਕੇ ਨਾਲ ਇਸ ਵੇਲੇ ਚੋਣ ਮੁਹਿੰਮ ਦੇ ਵਿੱਚ ਪ੍ਰਚਾਰ ਉਹਨਾਂ ਨੇ ਕੀਤਾ, ਇਸ ਦਾ ਪਤਾ ਤਾਂ ਸਿੱਧੂ ਸਾਹਿਬ ਚਾਰ ਜੂਨ ਨੂੰ ਲੱਗੂਗਾ ਜਿੱਦਣ ਰਿਜ਼ਲਟ ਆਊਗਾ ਕਿ ਹਾਂ ਵੀ ਕਾਂਗਰਸ ਦੀ ਸਰਕਾਰ ਬਣਦੀ ਆ ਜਾਂ ਭਾਜਪਾ, ਮਾਫ ਕਰਦਾ ਇੰਡੀਆ ਅਲਾਇੰਸ ਦੀ ਸਰਕਾਰ ਬਣਦੀ ਹੈ ਜਾਂ ਭਾਜਪਾ ਦੀ ਸਰਕਾਰ ਬਣਦੀ, ਇਹ ਤਾਂ ਪਤਾ ਉਦੋਂ ਲੱਗੂਗਾ ਚਾਰ ਜੂਨ ਜਿਸ ਦਿਨ ਰਿਜ਼ਲਟ ਆਉਣੇ ਆ। ਪਰ ਇਸ ਸਾਰੇ ਪ੍ਰਚਾਰੇ ਇਸ ਲੋਕ ਸਭਾ ਦੀਆਂ ਚੋਣਾਂ ਦਾ ਜੇਕਰ ਵੇਖਾਂ ਤਾਂ ਸੁਖਵਿੰਦਰ ਜੀ, ਜਿਹੜੀ ਪੰਜਾਬ ਦੇ ਵਿੱਚ ਜਿਹੜੀ ਕਾਂਗਰਸੀ ਨੇਤਾਵਾਂ ਦੀ ਆਮਦ ਜਿਹੜੀ ਸੁਖਵਿੰਦਰ ਜੀ ਉਹ ਲੇਟ ਹੋਈ ਹੈ, ਚਾਹੇ ਉਹ ਰਾਹੁਲ ਗਾਂਧੀ ਹੋਣਾ ਦੀ ਹੋਵੇ, ਪ੍ਰਿਯੰਕਾ ਗਾਂਧੀ, ਠੀਕ ਹੈ ਇੱਕ ਦੋ ਦਿਨ ਪਹਿਲਾਂ ਆਏ, ਜਾਂ ਇਸ ਦਾ ਕਾਰਨ ਉਹ ਹੋ ਸਕਦਾ ਕਿ ਬਾਕੀ ਗੇੜਾਂ ਦੇ ਵਿੱਚ ਭਾਰਤ ਵਿੱਚ ਜਿਹੜੀਆਂ ਚੋਣਾਂ ਵੱਖ-ਵੱਖ ਗੇੜਾਂ 'ਚ ਹੁੰਦੀਆਂ ਰਹੀਆਂ, ਸ਼ਾਇਦ ਇਸ ਕਰਕੇ ਉਹ ਲੇਟ ਪਹੁੰਚੇ ਨੇ। ਪਰ ਰਾਹੁਲ ਗਾਂਧੀ ਦੀ ਇੱਕ ਅੱਧੀ ਫੇਰੀ ਜਿਹੜੀ ਜੇ ਸੁਖਵਿੰਦਰ ਜੀ ਪਹਿਲਾਂ ਹੋ ਜਾਂਦੀ ਤਾਂ ਸ਼ਾਇਦ ਕਾਂਗਰਸ ਦੀ ਚੋਣ ਦੇ ਵਿੱਚ ਕੁਝ ਹਵਾ ਜਿਹੜੀ ਉਹਦੇ ਹੱਕ ਵਿੱਚ ਭੁਗਤ ਜਿਹੜੀ ਹੋ ਸਕਦੀ ਸੀ। ਬਾਕੀ ਗੱਲ ਤੁਹਾਡਾ ਤੁਸੀਂ ਜਿਹੜਾ ਮੈਨੂੰ ਪ੍ਰਸ਼ਨ ਕੀਤਾ, ਪ੍ਰਸ਼ਨ ਤਾਂ ਇਹ ਹੈ ਕਿ ਜਿਹੜੇ ਐਲਾਨ ਉਹਨਾਂ ਨੇ ਕੀਤੇ ਆ, ਐਲਾਨਾਂ ਕੀ ਉਹ ਕਦੇ ਵਫਾ ਹੋਣਗੇ? ਇਹ ਤਾਂ ਸੁਖਵਿੰਦਰ ਜੀ ਜੇ ਸਰਕਾਰ ਬਣੂਗੀ ਫੇਰ ਹੀ ਪਤਾ ਲੱਗੂਗਾ ਕਿ ਹਾਂ ਭਾਈ ਰਾਹੁਲ ਗਾਂਧੀ ਦੇ ਕੀਤੇ ਐਲਾਨ ਪੂਰੇ ਜਿਹੜੇ ਹੋਏ ਆ।
ਬਿਲਕੁਲ ਬਿਲਕੁਲ ਥੋੜਾ ਅਣਖੀ ਸਾਹਿਬ, ਅਣਖੀ ਸਾਹਿਬ, ਕਿਉਂਕਿ ਇਸ ਤੋਂ ਇਸ ਤੋਂ ਪਹਿਲਾਂ ਵੀ ਜੇ ਆਪਾਂ ਗੱਲਾਂ ਬਾਤਾਂ ਜੇ ਕਰੀਏ ਤਾਂ ਉਦੋਂ ਹਰ ਵਾਰੀ ਜਿਹੜੇ ਲੀਡਰ ਆਉਂਦੇ ਆ ਇੱਥੇ ਵੱਡੇ ਵੱਡੇ ਵਾਅਦੇ ਜਿਹੜੇ ਆ ਉਹ ਛੱਡ ਜਾਂਦੇ ਆ, ਪਰ ਲੋਕ ਵਿਚਾਰੇ ਉਹ ਫੇਰ ਝਾਕਦੇ ਰਹਿ ਜਾਂਦੇ ਆ, ਲੋਕਾਂ ਦੇ ਕੱਢਣ ਪਾਉਣ ਨੂੰ ਕੁਝ ਨਹੀਂ ਰਹਿੰਦਾ।
ਬਿਲਕੁਲ ਸੁਖਵਿੰਦਰ ਜੀ, ਬਿਲਕੁਲ ਤੁਸੀਂ ਠੀਕ ਆ। ਮੈਂ ਤਾਂ ਇਹੋ ਗੱਲ ਤੁਹਾਡੇ ਨਾਲ ਕਰ ਰਿਹਾ ਕਿ ਇਹ ਲੋਕ ਹਮੇਸ਼ਾ ਲੋਕਾਂ ਨੂੰ ਝੂਠੇ ਵਾਅਦੇ ਕਰਕੇ ਇਹੋ ਜਿਹੇ ਬਿਆਨ ਦੇ ਕੇ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ, ਤੇ ਹਮੇਸ਼ਾ ਲੋਕ ਇਹ ਕਹਿੰਦੇ ਨੇ ਜਦੋਂ ਵੋਟਾਂ ਪੈਂਦੀਆਂ ਨੇ ਕਿ ਹਾਂ ਭਾਈ ਜਿੱਤੇਗਾ ਸਿਆਸਤਦਾਨ ਹਾਰਨਗੇ ਲੋਕ। ਜਿਸ ਤਰ੍ਹਾਂ ਆਮ ਤੌਰ ਤੇ ਗੱਲ ਹੁੰਦੀ ਕਿ ਪੰਜਾਬ ਵਿੱਚੋਂ ਕਾਂਗਰਸ ਪਾਰਟੀ ਦੀ ਜੇ ਜਿੱਤ ਹੁੰਦੀ ਆ ਪਰ ਲੋਕਾਂ ਨੇ ਕਿਤੇ ਨਹੀਂ ਜਿੱਤਣਾ, ਆਮ ਤੌਰ ਤੇ ਇਹ ਗੱਲਾਂ ਜਿਹੜੀਆਂ ਚੱਲਦੀਆਂ ਨੇ। ਤਾਂ ਸਮੇਂ-ਸਮੇਂ ਤੇ ਤੁਸੀਂ ਇਹ ਦੇਖ ਲਓ ਕਿ Aam Aadmi Party ਦੀ ਸਰਕਾਰ ਨੇ ਕਿੰਨੇ ਵਾਅਦੇ ਲੋਕਾਂ ਨਾਲ ਕੀਤੇ। Bhagwant Maan ਹੁਣੀ ਕਿਤੇ ਹਜ਼ਾਰ ਰੁਪਇਆ ਨਹੀਂ ਦੇਣਾ ਸੀ, ਗਿਆਰਾਂ ਸੌ ਰੁਪਇਆ ਦੇਣਾ, ਤੇ ਲੋਕ ਸੁਖਵਿੰਦਰ ਜੀ ਉਹ ਹੱਸਦੇ ਆ ਉਹਨਾਂ ਗੱਲਾਂ ਦੇ ਉੱਤੇ। ਤਾਂ ਇਹ ਚੀਜ਼ ਦਾ ਅਸਰ ਜਿਹੜਾ ਸੁਖਵਿੰਦਰ ਜੀ ਤੁਸੀਂ ਦੇਖੋ ਇਹਨਾਂ ਚੋਣਾਂ ਤੇ ਪਏਗਾ। Aam Aadmi Party ਦੀ ਸਰਕਾਰ ਨੇ ਬੜੇ ਵਾਅਦੇ ਕੀਤੇ ਸਨ। ਦੇਖ ਲਓ ਆਪਾਂ ਸਵੇਰ ਤੋਂ ਲੈ ਕੇ ਹੁਣ ਤੱਕ, ਮਾਫ ਕਰਨਾ, ਇਸ ਪ੍ਰੋਗਰਾਮ ਦੇ ਵਿੱਚ ਕਿੰਨੀ ਵਾਰੀ ਕੀਤੀ ਗੱਲ ਕੀਤੀ ਹੈ, ਚਾਹੇ ਸਕੂਲੀ ਸਿੱਖਿਆ ਦੀ ਗੱਲ ਕੀਤੀ ਹੈ, ਚਾਹੇ ਅਸੀਂ ਰਾਸ਼ਨ ਕਾਰਡ ਰੱਦ ਕਰਨ ਦੀ ਗੱਲ ਕੀਤੀ ਹੈ, ਕਿਤੇ ਨਾ ਕਿਤੇ ਸਰਕਾਰ ਦੇ ਉਹ ਸਾਰੇ ਦਾਅਵੇ ਜਿਹੜੇ ਨੇ ਉਹ Aam Aadmi Party ਨੇ ਕੀਤੇ, ਜਿਹੜੇ ਹੁਣ ਬੁਰੀ ਤਰ੍ਹਾਂ ਅਸਫਲ ਜਿਹੜੇ ਹੋ ਰਹੇ ਨੇ, ਸਾਰਿਆਂ ਦਾ ਵਰਤੀਰਾ ਜਿਹੜਾ ਸਾਹਮਣੇ ਆ ਰਿਹਾ। ਤਾਂ ਅਜਿਹੀ ਸਥਿਤੀ ਦੇ ਵਿੱਚ ਰਾਹੁਲ ਗਾਂਧੀ ਦੀ ਜਿਹੜੇ ਇਹ ਬਿਆਨ ਨੇ ਸੁਖਵਿੰਦਰ ਜੀ ਮਹਿਜ਼ ਰਾਜਨੀਤੀ ਵਾਲੇ ਤੋਂ ਪ੍ਰੇਰਿਤ ਹੈ, ਰਾਜਨੀਤੀ ਲੋਕ ਹੈਗਾ, ਰਾਜਨੀਤਿਕ ਬਿਆਨ ਦੇਣੇ ਆ। ਖੈਰ ਆਸ ਕਰਦੇ ਹਾਂ ਕਿ ਇੰਡੀਆ ਅਲਾਇੰਸ ਦੀ ਸਰਕਾਰ ਬਣੇ, ਫਿਰ ਵੇਖੋ ਵਾਅਦੇ ਪੂਰੇ ਹੁੰਦੇ ਆ ਜਾਂ ਨਹੀਂ, ਇਹ ਤਾਂ ਸੁਖਵਿੰਦਰ ਜੀ ਹੁਣ ਚਾਰ ਜੂਨ ਤੋਂ ਬਾਅਦ ਪਤਾ ਲੱਗੇਗਾ ਜੀ।
ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਤਾਂ ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।